ਸਾਰਿਆਂ ਮੇਰੇ ਵੱਲੋਂ ਜੈ ਐਮ ਸੀ ਦੀ ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਦਾ ਦਿਨ ਸਾਡਾ ਗੁੱਡ ਫਰਡੇ ਜੋ ਬਹੁਤ ਪਵਿੱਤਰ ਤਿਹਾੜਿਆ ਔਰ ਇੱਥੇ ਮਸੀਹ ਭਾਈਚਾਰੇ ਦੀ ਜਿੱਤ ਹੋਈ ਆ ਪਿਛਲੇ ਦਿਨਾਂ ਦੇ ਵਿੱਚ ਇੱਕ ਜਾਟ ਮੂਵੀ ਜਿਹੜੀ ਰਿਲੀਜ਼ ਹੋਈ ਸੀ ਜਿਹਦੇ ਵਿੱਚ ਕੁਝ ਅਪੱਤੀਜਨਕ ਸੀਨ ਸੀ ਔਰ ਜੋ ਫਿਲਮ ਐਕਟਰ ਨੇ ਉਹ ਚਰਚੇ ਦੇ ਵਿੱਚ ਬੈਠ ਕੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੇ ਸਰੂਪ ਦੇ ਪਿੱਛੇ ਖਲੋ ਕੇ ਅੱਗੇ ਖਲੋ ਕੇ ਉਹ ਗੱਲ ਕਰ ਰਹੇ ਨੇ ਵੀ ਪ੍ਰਭੂ ਤੁਹਾਡਾ ਬਿਜ਼ੀ ਆ ਉਹਨੇ ਮੈਨੂੰ ਭੇਜਿਆ ਔਰ ਆਮਨ ਸ਼ਬਦ ਦੀ ਸਾਡੇ ਬੇਅਦਵੀ ਕੀਤੀ ਔਰ ਗੋਲੀਆਂ ਮਾਰ ਮਾਰ ਕੇ ਚਰਚੇ ਦੇ ਵਿੱਚ ਸਾਰਿਆਂ ਨੂੰ ਭੌਂ ਦਿੱਤਾ ਗਿਆ ਦਰਸਾਇਆ ਗਿਆ ਜਿਹਨੂੰ ਦੇਖ ਕੇ ਪੂਰੇ ਦੇਸ਼ਾ ਵਿਦੇਸ਼ਾ ਦੇ ਵਸਦੇ ਮਸੀਹ ਭਾਈ ਚਰਚ ਬਹੁਤ ਰੋਸ਼ ਸੀ ਔਰ ਗਲੋਬਲ ਕਿਸ਼ਰ ਐਕਸ਼ਨ ਕਮੇਟੀ ਨੇ ਦਾ ਸਖਤ ਨੋਟਿਸ ਲੈਂਦੇ ਹੋਏ ਪ੍ਰਸ਼ਾਸਨ ਨਾਲ ਗੱਲ ਕੀਤੀ ਦਿਲੰਦਰ ਪੁਲਿਸ ਕਮਿਸ਼ਨਰ ਨਾਲ ਗੱਲ ਕੀਤੀ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇਹਨਾਂ ਬੰਦਿਆਂ ਤੇ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ ਔਰ ਦੋ ਦਿਨ ਦਾ ਟਾਈਮ ਅਸੀਂ ਉਹਨਾਂ ਨੂੰ ਦਿੱਤਾ ਸੀ ਪਰ ਤੀਸਰੇ ਦਿਨ ਪੁਲਿਸ ਪ੍ਰਸ਼ਾਸਨ ਨੇ ਪਰਚਾ ਦਰਜ ਕਰਕੇ ਐਫ ਆਈ ਆਰ ਬਿਨਸ ਬਿਨਸ ਦੀ ਹਿਤਾ ਰ ਲਗਾ ਕੇ 295 ਦਾ ਪਰਚਾ ਦਰਜ ਕਰਕੇ ਐਫ ਆਈ ਆਰ ਸਾਨੂੰ ਦਿੱਤੀ ਆ ਔਰ ਮੈਨੂੰ ਸੈਂਸਰ ਬੋਰਡ ਵੱਲੋਂ ਵੀ ਆ ਗਿਆ ਉਹਨਾਂ ਵੱਲੋਂ ਲਿਖਤੀ ਵੀ ਆ ਗਿਆ ਵੀ ਇਹ ਜਿਹੜਾ ਸੀਨਸੀ ਡਿਲੀਟ ਕਰ ਦਿੱਤਾ ਵਾ ਔਰ ਇਸ ਸੀ ਲਈ ਮੈਂ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਔਰ ਖਾਸ ਕਰਕੇ ਆਪਣੇ ਪੂਰੇ মিডিਆ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੀ ਆਵਾਜ਼ ਜਿਹੜੀ ਆ ਰੱਖੀ ਆ ਇਹ ਆਪਣਾ ਐਕਸ਼ਨ ਹੋਇਆ ਹੈਗਾ ਤੁਸੀਂ ਕੀ ਕਰਵੇ ਇਹ ਇੱذ ਤੱਕ ਕੀ ਹੈ ਫਿਰ ਦਰਜ ਹੋਗੀ ਉਸ ਤੋਂ ਬਾਅਦ ਹੀ ਕਾਰਵਾਈ ਕੀ ਹੈ ਜਾਂ ਤੁਹਾਡਾ ਆਪਣਾ ਡਿਸਟੈਕਚਰ ਕੀ ਹੈ ਜੀ ਕੱਲ ਇੱਕ ਅਸੀਂ ਇੱਕ ਅਹਿਮ ਮੀਟਿੰਗ ਬੁਲਾਈ ਆ ਪੂਰੇ ਪੰਜਾਬ ਤੋਂ ਨਹੀਂ ਪੂਰੇ ਹਿੰਦੁਸਤਾਨ ਤੋਂ ਸਾਡੇ ਲੀਡਰ ਸਾਹਿਬਾਨ ਆ ਰਹੇ ਨੇ ਪਾਦਰੀ ਸਾਹਿਬਾਨ ਆ ਰਹੇ ਨੇ ਔਰ ਸਾਡੀਆਂ ਭਰਾਤੀ ਜਥੇਬੰਦੀਆਂ ਆ ਰਹੀਆਂ ਉਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਏਗੀ ਔਰ ਅਗਲਾ ਜਿਹੜਾ ਐਕਸ਼ਨ ਆ ਉਹ ਲਿਆ ਜਾਏਗਾ ਅਗਰ ਤੇ ਇਹ ਮਾਫੀ ਮੰਗਦੇ ਨੇ ਜਨਤਕ ਹੋ ਕੇ ਤੇ ਫਿਰ ਮੁਸੀਬਈ ਚਾਰੇ ਤੇ ਸੋਚ ਵਿਚਾਰ ਕਰ ਸਕਦਾ ਔਰ ਮੈਂ ਦੱਸਣਾ ਚਾਹੁੰਦਾ ਤੁਹਾਡੇ ਮੱਧਮ ਰਾਈ ਅਸੀਂ ਬਾਲੀਵੁੱਡ ਇੰਡਸਟਰੀ ਦੇ ਖਿਲਾਫ ਨਹੀਂ ਆ ਅਸੀਂ ਸਨੀ ਦਿਹੋਲ ਦੇ ਖਿਲਾਫ ਨਹੀਂ ਆ ਰਦੀਪ ਹੁੱਡਾ ਦੇ ਖਿਲਾਫ ਨਹੀਂ ਆ ਮਗਰ ਅਸੀਂ ਉਹਨਾਂ ਲੋਕਾਂ ਦੇ ਖਿਲਾਫ ਆ ਜਿਹੜੇ ਇਹ ਐਕਟੀਵਿਟੀ ਕਰਦੇ ਨੇ ਅਗਰ ਭੁਖ ਵਿੱਚ ਵੀ ਕੋਈ ਐਕਟੀਵਿਟੀ ਇਦਾਂ ਦੀ ਕਰੇਗਾ ਮੁਸੀਬਈ ਚਾਰੇ ਦੇ ਖਿਲਾਫ ਔਰ ਤੇ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ ਔਰ ਜ਼ਿਲੇ ਦੀਆਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਉਹਨਾਂ ਨੂੰ ਜ਼ਰੂਰ ਸਟਾਇਆ ਜਾਏਗਾ ਜੀ ਮੈਂ ਸਮਝਦਾ ਵੀ ਮਸੀਹ ਭਾਈਚਾਰੇ ਨੂੰ ਇੱਕ ਸੌਫਟ ਟਾਰਗੇਟ ਸਮਝਿਆ ਜਾਂਦਾ ਵੀ ਮਸੀਹ ਭਾਈਚਾਰੇ ਨੂੰ ਗਾਲਾਂ ਕੱਢ ਲੋ ਬੋਲ ਲੋ ਵੀਡੀਓ ਬਣਾ ਲੋ ਗਲਤ ਇਹਨਾਂ ਦੇ ਉੱਪਰ ਇਹਨਾਂ ਨੇ ਕੁਝ ਨਹੀਂ ਬੋਲਣਾ ਮਗਰ ਹੁਣ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਕਿਸੇ ਨੂੰ ਮਾਫ ਨਹੀਂ ਕਰੇਗੀ ਅਗਰ ਕੋਈ ਵੀ ਛਰਾਰਤੀ ਹੰਸਰ ਮਸੀਹ ਭਾਈਚਾਰੇ ਦੇ ਖਿਲਾਫ ਐਕਟੀਵਿਟੀ ਕਰੇਗਾ ਉਰਤੇ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾ ਦਿੱਤੀ ਜਾਏਗੀ ਫਿਲਮਾਂ ਜਿਹੜੀਆਂ ਬੰਦੀਆਂ ਇਹਨਾਂ ਦੇ ਵਿੱਚ ਹਰ ਧਰਮ ਦਾ ਇੱਕ ਨਾ ਇੱਕ ਬੰਦਾ ਹੋਣਾ ਚਾਹੀਦਾ ਸਿੱਖ ਧਰਮ ਦਾ ਵੀ ਕੋਈ ਨਾ ਕੋਈ ਬੰਦਾ ਹੋਣਾ ਚਾਹੀਦਾ ਇਸਾਈ ਧਰਮ ਦਾ Hindu ਧਰਮ ਦਾ ਮੁਸਲਮਾਨ ਧਰਮ ਦਾ ਕਿਉਂਕਿ ਅਗਰ ਫਿਲਮ ਜਿਹੜੋ ਬਣ ਜਾਂਦੀ ਆ ਰਿਲੀਜ਼ ਹੋ ਜਾਂਦੀ ਆ Netflix ਤੇ ਆ ਗਈ ਲੋਕਾਂ ਨੇ ਦੇਖ ਲਈ ਫਿਰ ਅਸੀਂ ਜਥੇਬੰਦੀਆਂ ਰੋਲਾ ਪਾਉਂਦੀਆਂ ਇਹ ਪਰਚਾ ਦਰਜ ਕਰ ਦਿੰਦੇ ਨੇ ਜਸੀਰ ਵੀ ਕੱਟ ਦਿੰਦੇ ਨੇ ਇਹ ਚੀਜ਼ ਜਿਹੜੀ ਗਲਤ ਆ ਇਹ ਹੁਣੇ ਨਹੀਂ ਚਾਹੀਦੀ ਇਹ ਪਹਿਲਾਂ ਹੀ ਵੱਖ-ਵੱਖ ਧਰਮਾਂ ਦੇ ਲੋਕ ਇਹਨਾਂ ਨੂੰ ਲੈਣੇ ਚਾਹੀਦੇ ਆ ਪਰ ਲਿਖਤੀ ਉਹਨਾਂ ਕੋਲ ਲੈਣਾ ਚਾਹੀਦਾ ਵੀ ਤੁਹਾਨੂੰ ਕੋਈ ਪੱਤੀ ਦੇਣੀ ਆ ਅਗਰ ਉਹ ਲਿਖਤੀ ਦੇਂਦੇ ਨੇ ਤੇ ਇਹਨਾਂ ਨੂੰ ਉਹ ਸੀਨ ਪਾਉਣਾ ਚਾਹੀਦਾ ਨਹੀਂ ਤੇ ਉਹ ਫਿਲਮ ਦੇ ਵਿੱਚ ਸੀਨ ਜਿਹੜਾ ਡਿਲੀਟ ਕਰ ਦੇਣਾ ਚਾਹੀਦਾ ਮੈਂ ਸਮਝਦਾ ਵੀ ਜਿੱਦਾਂ ਸਾਡਾ ਗੁੱਡ ਫਰਡੇ ਆ ਪੂਰੇ ਦੇਸ਼ਾਂ ਵੀ ਦੇਸ਼ਾਂ ਦੇ ਵਿੱਚ ਪੂਰੇ ਸਮੁੱਚੇ ਲੋਕਾਂ ਦੇ ਵਿੱਚ ਮਨਾਇਆ ਜਾਂਦਾ ਉਹਨੂੰ ਲੈ ਕੇ ਇਹ ਸੋਚੀ ਸਮਝੀ ਇਹਨਾਂ ਦੀ ਪਲੈਨਿੰਗ ਸੀ ਪੋਪੁਲਾਰਿਟੀ ਲਈ ਪੋਪੁਲਾਰਿਟੀ ਲੈਣ ਦੇ ਲਈ ਵੀ ਇਹ ਸੀਨ ਜਿਹੜਾ ਪਾਇਆ ਜਾਵੇ ਗੁੱਡ ਫਰਡੇ ਆ ਰਿਹਾ ਬਹੁਤ ਵੱਡੀ ਗਿਣਤੀ ਦੇ ਵਿੱਚ ਇਸਟਰ ਦੇ ਵਿੱਚ ਲੋਕੀ ਬਹੁਤ ਵੱਡੀ ਗਿਣਤੀ ਚਰਚਾ 'ਚ ਆਉਂਦੇ ਨੇ ਪਰਮੇਸ਼ਵਰ ਦਾ ਨਾਮ ਸਿਮਰਨ ਕਰਦੇ ਨੇ ਔਰ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਾਈ ਜਾਵੇ ਸੋ ਅਗਰ ਜਾਣਬੁੱਝ ਕੇ ਇਹਨਾਂ ਨੇ ਕੀਤਾ ਤੇ ਬਹੁਤ ਵੱਡੀ ਗਲਤ ਗੱਲ ਇਹਨਾਂ ਦੀ ਗਲਤੀ ਹੈ ਇਹਨਾਂ ਦੇ ਐਫ ਆਈ ਆਰ ਦਰਜ ਅਸੀਂ ਤਾਂ ਹੀ ਕਰਵਾਈ ਹੈ ਅਗਰ ਭੁਵੀਚ ਵੀ ਕੋਈ ਏਦਾਂ ਦੀ ਸ਼ਰਾਰਤ ਕਰੇਗਾ ਔਰ ਤੇ ਗਲੋਬਲ ਕਿਚਨ ਐਕਸ਼ਨ ਕਮੇਟੀ ਪੂਰਨ ਤੌਰ ਤੇ ਉਹਨੂੰ ਹੱਥ ਪਾਏਗੀ ਔਰ ਪਰਚੇ ਦਰਜ ਕਰਵਾ ਕੇ ਜੇਲ੍ਹ ਦੇ ਇਲਾਕੇ ਵਿੱਚ ਸਟਾਏਗੀ ਜਿਵੇਂ ਸਮਝਦਾ ਵੀ ਅਗਰ ਇੱਕ ਮਾਫੀਆਲੇ ਬਨੇ ਹੁੰਦੇ ਨੇ ਤੇ ਫਿਰ ਅਸੀਂ ਆਪਣੇ ਭਰਾਤੀ ਜਿਹਾ ਬੰਦੀਆਂ ਦੇ ਨਾਲ ਬੈਠ ਕੇ ਆਪਣੇ ਬਿਸ਼ਪ ਸਹਿਬਾਨਾ ਦੇ ਨਾਲ ਬੈਠ ਕੇ ਪਾਦਰੀ ਸਹਿਬਾਨਾ ਦੇ ਨਾਲ ਬੈਠ ਕੇ ਲਿਪੂਰੀ ਲੀਡਰਸ਼ਿਪ ਬੈਠ ਕੇ ਗੱਲ ਕਰੇਗੀ ਔਰ ਜੋ ਅਗਲਾ ਫੈਸਲਾ ਹੋਏਗਾ ਤੁਹਾਨੂੰ ਜੁਰਦਸ ਦਿੱਤਾ ਜਾਏਗਾ ਉਸ ਤੋਂ ਬਾਅਦ ਕਰ ਵੀ ਜਿਹੜੀ ਚਲਦੀ ਹੈ ਕਾਨੂੰਨੀ ਪ੍ਰਕਿਰਿਆ ਉਹ ਹੋਣੀ ਚਾਹੀਦੀ ਹੈ ਜੋ ਹਰ ਮੁਜਰਮ ਵਾਸਤੇ ਇਹਨਾਂ ਨੇ ਇੱਕ ਜਿਹੜਾ ਕੰਮ ਕੀਤਾ ਹੈ ਇਹ ਦੇਸ਼ 'ਚ ਲੰਗੇ ਭਟਾਉਣ ਦਾ ਕੰਮ ਕੀਤਾ ਇਹਨਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਈਸਟਰ ਗੁੱਡਫਰੈ ਦਾ ਸਾਡਾ ਜੋ ਤਿਹਾੜ ਆ ਰਿਹਾ ਸਾਡੇ ਪ੍ਰਧਾਨ ਜੀ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡੀ ਜਿਹੜੀ ਧਾਰਮਿਕ ਭਾਵਨਾ ਜਾਣਬੁੱਝ ਕੇ ਇਹਨਾਂ ਨੇ ਠੇਸ ਪਹਾਈ ਹੈ ਤੁਹਾਡੀ ਅਸੀਂ ਆਪਣੇ ਪਾਸ ਚਰਨ ਇਹ ਮੈਸੇਜ ਜਣਾਵਾਂ ਵੀ ਸ਼ਾਂਤੀ ਬਣਾਈ ਰੱਖੋ ਜਿੰਦਾਂ ਤੁਹਾਨੂੰ ਅਗਲੇ ਸਾਨੂੰ ਸਾਡੇ ਪ੍ਰਧਾਨ ਜੀ ਦੱਸਣਗੇ ਕੋਈ ਵੀ ਸਾਡੀ ਟੀਮ ਜਿਹੜੀ ਸਾਡੇ ਪ੍ਰਾਤੀ ਜੱਥੇਬੰਦੀਆਂ ਫੈਸਲਾ ਲੈਣ ਗਿਆ ਅਸੀਂ ਉਸ ਹਸਤਾ ਨੂੰ ਚੱਲਾਂਗੇ